ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਮੌਸਮ ਜਿਹੜਾ ਬਾਹਰ ਦਾ ਕਾਫੀ ਜ਼ਿਆਦਾ ਗਰਮ ਹੈ, ਕਿਉਂਕਿ ਕੱਲ੍ਹ ਦੀ ਧੁੱਪ ਲੱਗੀ ਹੋਈ ਹੈ ਤੇ ਅੱਜ ਵੀ ਧੁੱਪ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਹੁਣ ਹਲਕੀ ਹਲਕੀ ਬਾਰਿਸ਼ ਜਿਹੜੀ ਹੋ ਰਹੀ ਹੈ, ਫਿਰ ਮੀਂਹ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਬੂੰਦਾਬਾਂਦੀ ਹੋ ਰਹੀ ਹੈ ਤੇ ਪ੍ਰਭ ਆਪਣੀ ਕੰਮ ਕਰ ਰਹੀ ਹੈ ਤੇ ਮਨਪ੍ਰੀਤ ਬਾਹਰ ਐਕਸਰਸਾਈਜ਼ ਕਰ ਰਹੀ ਹੈ। ਦੇਖੋ ਕਿੰਨਾ ਖਲਾਰਾ ਪਾਇਆ ਕਿਤਾਬਾਂ ਦਾ, ਕਿਉਂਕਿ ਇਹਨੂੰ ਪੇਂਟਿੰਗ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ, ਨਾਲੇ ਹੀ ਪੇਂਟਿੰਗ ਕਰ ਰਹੀ ਹੈ ਤੇ ਹੁਣ ਖਾ ਰਹੀ ਹੈ ਆਈਸਕ੍ਰੀਮ। ਤੇ ਕੱਲ੍ਹ ਵੀ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਅੱਜ ਵੀ ਜਿਹੜੀ ਹੈ ਧੁੱਪ ਕਾਫੀ ਸੀ, ਪਰ ਹੁਣ ਨਾ ਬੱਦਲ ਜਿਹਾ ਹੋ ਗਿਆ, ਫਿਰ ਬਰੀਕ ਬਰੀਕ ਕਣੀਆਂ ਪੈ ਰਹੀਆਂ ਤੇ ਖਲਾਰਾ ਇਹਨੇ ਕਾਫੀ ਪਾਇਆ। ਪ੍ਰਭ, ਕੰਮ ਹੋ ਗਿਆ ਕਿ ਨਹੀਂ ਥੋੜ੍ਹਾ ਬਹੁਤਾ?
ਛੇ ਸਬਜੈਕਟ ਕਰ ਲਏ ਨੇ, ਵਰਕਸ਼ੀਟਾਂ ਹੋ ਗਈਆਂ, ਬਸ ਦੋ ਤਿੰਨ ਸਬਜੈਕਟ ਦੀਆਂ ਰਹਿ।
ਤੇ ਫਿਰ ਹੁਣ ਮੇਰਾ ਪੁੱਤ ਇੱਥੋਂ ਸਾਰਾ ਸਮਾਨ ਚੱਕ ਲਈਏ ਆਪਾਂ ਹੁਣ?
ਨਹੀਂ।
ਜੇ ਥੋੜ੍ਹਾ ਰਹਿ ਗਿਆ ਤੇ। ਅੱਗੇ ਮੈਂ ਗੁਰਦੁਆਰਾ ਸਾਹਿਬ ਜਦੋਂ ਅਖੰਡ ਪਾਠ ਰੱਖੇ ਜਾਂਦੇ ਸੀ, ਮੈਂ ਸਵੇਰੇ ਚਲੇ ਜਾਂਦੀ ਸੀ ਸੇਵਾ ਕਰਨ ਤੇ ਸ਼ਾਮ ਨੂੰ ਸੀ ਘਰ ਆਈਦਾ ਸੀ ਨਾ, ਲੰਗਰ ਪਕਾਉਣਾ, ਫਿਰ ਲੰਗਰ ਛਕ ਕੇ ਤੇ ਘਰ ਆਈਦਾ ਸੀ। ਤੇ ਪਰ ਹੁਣ ਬੱਚਿਆਂ ਨੂੰ ਛੁੱਟੀਆਂ ਹੋਣ ਕਰਕੇ ਨਹੀਂ ਜਾਇਆ ਜਾਂਦਾ, ਕਿਉਂਕਿ ਇਹ ਵੀ ਪੜ੍ਹਾਈ ਕਰਦੇ ਨੇ। ਫਿਰ ਤੁਹਾਨੂੰ ਪਤਾ ਹੈ ਜਿੱਦਾਂ ਖਲਾਰਾ ਪਾਇਆ, ਖਲਾਰਾ ਸਾਂਭਣਾ ਵੀ ਪੈਂਦਾ, ਕਦੀ ਕੋਈ ਪ੍ਰਾਹੁਣਾ ਹੀ ਆ ਜਾਂਦਾ ਘਰ। ਤੇ ਹੁਣ ਪ੍ਰਭ ਮੈਂ ਸਾਰਾ ਕੁਝ ਚੱਕ ਦੇਣ ਲੱਗੀ ਇੱਥੋਂ, ਮੈਂ ਸਫਾਈ ਕਰਦਾ ਇੱਥੋਂ ਹੁਣ, ਠੀਕ ਆ? ਸਾਰਾ ਸਮਾਨ ਚੱਕ ਦਿੱਤਾ ਮੈਂ ਤੇ ਤੁਹਾਨੂੰ ਮੈਂ ਪ੍ਰਭ ਦੀ ਪੇਂਟਿੰਗ ਦਿਖਾਣੀ ਆ। ਕੱਲ੍ਹ ਪ੍ਰਭ ਨੇ ਪੇਂਟਿੰਗ ਬਣਾਈ ਸੀ, ਕਿੰਨੀ ਪਿਆਰੀ ਬਣਾਈ ਹੈ। ਇਹ ਪਹਾੜ ਨੇ ਤੇ ਇਹ ਹੈਗੀ ਕਿਸ਼ਤੀ, ਬੋਟ, ਫਲਾਵਰ ਹੈ, ਗ੍ਰੀਨਰੀ ਕਿੰਨੀ ਸੋਹਣੀ ਇਹਨੇ ਬਣਾਈ ਹੈ। ਇਹ ਪੇੜ ਬਣਾਏ ਨੇ, ਇਹ ਜਿਹੜੇ ਪਹਾੜ ਨੇ, ਹਰਿਆਲੀ ਵਾਲੇ ਪਹਾੜ।
ਇਹ ਟੈਂਪਲ ਹੈ।
ਕਿਹੜਾ?
ਹਾਂ।
ਠੀਕ ਹੈ, ਟੈਂਪਲ ਆ, ਸੋਹਣਾ ਆ। ਇੱਦਾਂ ਹੀ ਪ੍ਰਭ ਤੈਨੂੰ ਪੇਂਟਿੰਗ ਆ ਜਾਣੀ ਹੈ ਨਾ, ਆਰਟ ਨਾ ਤੂੰ ਬਹੁਤ ਵਧੀਆ ਬਣਾ ਲੈਂਦੀ ਹੈ। ਨਾਲੇ ਇਹਨੇ ਆਹ ਕੰਮ ਕਰੀ ਜਾਣਾ, ਨਾਲੇ ਆਪਣੇ ਸਕੂਲ ਦਾ ਕਰੀ ਜਾਣਾ, ਨਾਲੇ ਇਹਨੇ ਪੇਪਰਾਂ ਦਾ ਜਿਹੜਾ ਪੇਪਰ, ਪਹਿਲਾ ਪੇਪਰ ਕਿਹੜਾ ਤੇਰਾ?
ਕੰਪਿਊਟਰ।
ਕੰਪਿਊਟਰ, ਠੀਕ ਹੈ।
ਔਰ ਦੱਸਾਂ, ਮੈਥ।
ਮੈਥ, ਠੀਕ ਹੈ, ਠੀਕ ਹੈ। ਵਲੌਗ ਨਾਲ ਬਣੇ ਰਹੋ। ਜੇ ਸਾਡਾ ਵਲੌਗ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਹਰ ਦਾ ਮੌਸਮ ਤੁਹਾਨੂੰ ਮੈਂ ਦਿਖਾਉਣੀ ਆ ਕਿਵੇਂ ਦਾ ਹੋਇਆ। ਬਹੁਤ ਜ਼ਿਆਦਾ ਸੇਕ ਆ ਤੇ ਬੱਦਲ ਕਿੱਦਾਂ ਹੋਇਆ। ਥੋੜ੍ਹੇ ਥੋੜ੍ਹੇ ਪੱਤੇ ਹਿੱਲਣ ਲੱਗ ਪਏ, ਹਵਾ ਸ਼ੁਰੂ ਹੋ ਗਈ ਹੈ ਤੇ ਕਹਿਰ ਕਹਿਰ ਹੋ ਗਿਆ ਉੱਦਾਂ। ਇੱਧਰਲੇ ਪਾਸੇ ਬੱਦਲ ਹੈ। ਲੱਗਦਾ ਤੇ ਇੱਦਾਂ ਜਿੱਦਾਂ ਮੀਂਹ ਪਊਗਾ ਅੱਜ।
ਇੱਧਰ ਬੈਠੀ ਹੋਈ ਕੈਂਡੀ। ਕੈਂਡੀ ਬੈਠੀ ਐ? ਹੈਂ? ਖੋਲ੍ਹਦਾਂ ਤੈਨੂੰ? ਜੇ ਖੋਲ੍ਹਦਾਂ ਫਿਰ ਤੂੰ ਟਿਕਣਾ ਨਹੀਂ। ਪ੍ਰਭ ਨੇ ਆਪਣੀ ਕੁਰਸੀ ਵੀ ਬਾਹਰ ਰੱਖੀ ਹੋਈ ਹੈ। ਮੀਂਹ ਦੇ ਵਿੱਚ ਭਿੱਜ ਗਈ ਤੇ ਖਰਾਬ ਹੋ ਜਾਣੀ ਹੈ। ਇਹ ਹੋ ਗਈ ਜੀ ਰਾਤ ਦੀ ਰੋਟੀ ਦੀ ਤਿਆਰੀ। ਆਪਾਂ ਹੁਣ ਖਾਣ ਲੱਗੇ ਹਾਂ ਜੀ ਰੋਟੀ। ਤੇ ਪ੍ਰਭ, ਚੱਕ ਲੈ ਕਲਰ ਆਪਣੇ ਹੁਣ, ਚੱਕ ਲੈ, ਅੱਜ ਰੋਟੀ ਖਾਈਏ।
ਚੱਕਦੀ ਆ। ਚੱਕ ਲੈ ਕਲਰ ਆਪਣੇ, ਚੱਕ ਲੈ।
ਹਾਂ ਤੇ ਹੋਰ ਕੀ, ਕਲਰ ਚੱਕ ਆਪਣੇ।
ਮੈਨੂੰ ਕਾਹਤੋਂ ਕਹਿਣਾ?
ਕਲਰ ਚੱਕ ਫਿਰ।
ਮਨਪ੍ਰੀਤ ਦੇ ਵੀ ਸਾਂਝੇ ਹੀ ਆ।
ਪ੍ਰਭ ਨੇ ਖਾਣਾ ਕੱਲਾ ਮਟਰ, ਸੌਰੀ, ਪਨੀਰ, ਨਾਲ ਖਾਊਗੀ ਦਾਲ। ਮਟਰ ਉਹਨੇ ਖਾਣੇ ਨਹੀਂ।
ਨਹੀਂ, ਮੈਂ ਖਾਊਂਗੀ।
ਦੇਖਾਂਗੇ ਜਦੋਂ ਖਾਏਂਗੀ। ਚਲ ਆ ਜਾ ਫਿਰ ਹੁਣ ਇਹਨੂੰ। ਸ਼ੁਰੂ ਕਰ। ਚੱਲ ਚੱਲ, ਵੇਖ ਲੈਂਦੇ ਰੋਟੀ ਤੂੰ ਕਿੱਦਾਂ ਖਾਣੀ ਹੁਣ। ਦੇਖਿਓ ਪ੍ਰਭ ਦੀ ਰੋਟੀ ਖਾਣ ਦਾ ਸਟਾਈਲ ਦੇਖਿਓ। ਇਹ ਆਲੂ ਏਦਾਂ। ਚਲੋ ਜੀ।